ਨਮਸਕਾਰ ਜੀ, ਮੈਂ Rotarian advocate Satpal Garg, rotary club ਦੇ ਬਿਹਾਫ 'ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਜਿਹੜੀ ਆਪਾਂ ਨੇ ਕੱਲ੍ਹ ਮੈਰਾਥਨ ਕਰਾਈ ਆ, ਉਹ ਬਹੁਤ ਹੀ ਸਕਸੈਸਫੁਲੀ ਔਰ ਬਹੁਤ ਹੀ ਵਧੀਆ ਉਚੇਚੇ ਢੰਗ ਨਾਲ ਸਮਾਪਤ ਹੋਈ ਹੈ। ਇਸ ਮੌਕੇ ਦੇ ਉੱਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੇ ਇਸ ਮੈਰਾਥਨ ਦੇ ਵਿੱਚ ਲਗਭਗ 2500 ਤੋਂ ਲੈ ਕੇ 3000 ਬੰਦਿਆਂ ਦੇ ਕਰੀਬ ਹਾਜ਼ਰ ਹੋਏ, ਜਿਹਦੇ ਵਿੱਚ 2500 ਲੋਕਾਂ ਨੇ ਭਾਗ ਲਿੱਤਾ ਔਰ ਇਹਦੇ ਵਿੱਚ ਛਾਤਰ, ਐਨਜੀਓਜ਼, ਲਗਭਗ 26 ਦੇ ਕਰੀਬ ਐਨਜੀਓਜ਼ ਤੇ 70 ਦੇ ਕਰੀਬ ਆਪਣੇ, ਕਿਆ ਨਾਮ ਆ, ਜਿੰਨੇ ਆਪਣੇ ਸਰਹੰਦ ਦੇ ਜਾਂ ਫਤਿਹਗੜ੍ਹ ਸਾਹਿਬ ਦੇ ਆਫੀਸਰ ਲਾਈਨ ਦੇ ਤੇ ਸਰਕਾਰੀ ਅਧਿਕਾਰੀ ਸੀ, ਉਹ ਹਾਜ਼ਰ ਹੋਏ ਤੇ ਸਰਹੰਦ ਵਾਸੀ ਹਾਜ਼ਰ ਹੋਏ। ਇਹਦੇ ਸਰਹੰਦ ਦੇ ਵਿੱਚ ਇੱਕ ਪ੍ਰੇਰਨਾ ਔਰ ਉਤਸ਼ਾਹ ਦੀ ਲਹਿਰ ਦੌੜ ਪਈ ਇਹਦੇ ਵਿੱਚ ਔਰ ਆਮ ਬੰਦਾ ਇੰਨਾ ਕੁ ਉਤਸ਼ਾਹਿਤ ਸੀ ਔਰ ਹਰ ਇੱਕ ਬੰਦੇ ਨੇ ਇੰਨਾ ਕੁ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿੱਤਾ। ਔਰ ਇੱਕ ਮੇਨ ਉਦੇਸ਼ ਵਾਸਤੇ ਜਿਹੜਾ ਕਿ ਆਪਾਂ ਰਨ ਫੋਰ ਲਾਈਫ ਨਸ਼ਿਆਂ ਦੀ ਮੁਕਤੀ ਦੇ ਨੂੰ ਲੈ ਕੇ ਇਹ ਦੌੜ ਕਰਾਈ ਹੈ, ਨਾ ਇੱਕ ਇਹ ਨੇਕ ਉਦੇਸ਼ ਸੀ, ਬਲਕਿ ਨਸ਼ੇ ਤੋਂ ਦੂਰ ਰਹਿਣ ਤੇ ਨਸ਼ਾ ਮੁਕਤ ਸਮਾਜ ਦੇ ਨਿਰਮਾਣ ਲਈ ਉੱਥੇ ਮੌਜੂਦ ਲੋਕਾਂ ਨੇ, ਲਗਭਗ 3000 ਬੰਦੇ ਦੇ ਕਰੀਬ ਲੋਕਾਂ ਨੇ ਆਪਣੇ ਐਮਐਲਏ ਸਾਹਿਬ ਦੇ ਔਰ ਡੀਸੀ ਸਾਹਿਬ ਦੇ ਸਹਿਯੋਗ ਨਾਲ ਉੱਥੇ ਸ਼ਪਥ ਗ੍ਰਹਿਣ ਸਮਾਰੋਹ ਵੀ ਹੋਇਆ, ਜਿਹਦੇ ਵਿੱਚ ਸਭ ਨੇ ਸ਼ਪਥ ਲਿੱਤੀ। ਤੇ ਮੈਂ ਇਸ ਦੇ ਵਿੱਚ ਹੁਣ ਆਪਣੇ ਪ੍ਰਧਾਨ ਜੀ ਨੂੰ, ਡਾਕਟਰ ਹਤਿੰਦਰ ਸੂਰੀ, ਰੋਟੇਰੀਅਨ ਡਾਕਟਰ ਹਤਿੰਦਰ ਸੂਰੀ ਨੂੰ ਕਹਾਂਗਾ ਵੀ ਉਹ ਆਪਣੇ ਇਹਨਾਂ ਸਾਰੇ ਬੰਦਿਆਂ ਦਾ thanks ਵੀ ਕਰਨ ਤੇ ਇਹਨਾਂ ਨੇ ਜਿਨ੍ਹਾਂ ਨੇ ਵੀ ਸਾਡਾ ਸਹਿਯੋਗ ਦਿੱਤਾ, ਉਹਨਾਂ ਦਾ thanks ਕਰਨ। ਡਾਕਟਰ ਹਤਿੰਦਰ ਸੂਰੀ ਜੀ।
ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ, ਜਿਹੜੀ ਤੁਹਾਡੀ ਇਹ ਕਰਵਾਇਆ ਗਿਆ ਸੀ, ਮੈਰਾਥਨ ਕਰਾਈ ਗਈ ਸੀ, ਕਿਹਦੇ ਵਿੱਚ ਕਿੰਨਾ ਕੁ ਸਹਿਯੋਗ ਸੀ, ਕਿੰਨੇ ਕੁ ਪਾਰਟੀਸਪੇਟ ਬੰਦਿਆਂ ਨੇ ਪਾਰਟੀਸਪੇਟ ਕੀਤਾ ਇਹਦੇ 'ਚ?
ਮੈਂ ਡਾਕਟਰ ਹਿਤੇਂਦਰ ਸੂਰੀ, ਪ੍ਰਧਾਨ ਰੋਟਰੀ ਕਲੱਬ ਸਰਹੰਦ। ਇਹ ਮੈਰਾਥਨ ਦੇ ਵਿੱਚ ਜਿਵੇਂ ਗਰਗ ਸਾਹਿਬ ਨੇ ਦੱਸਿਆ ਹੁਣੇ, 2500 ਤੋਂ 3000 ਲੋਕਾਂ ਨੇ ਪਾਰਟਿਸਿਪੇਟ ਕੀਤਾ ਔਰ ਇਹਦੇ 'ਚ 70 ਦੇ ਕਰੀਬ ਸਰਕਾਰੀ ਡਿਪਾਰਟਮੈਂਟ ਔਰ 26 ਦੇ ਕਰੀਬ ਐਨਜੀਓਜ਼ ਇਨਵੋਲਵਡ ਸੀਗੀਆਂ। ਪ੍ਰੋਗਰਾਮ 'ਚ ਉਤਸ਼ਾਹ ਦੇਖਦੇ ਹੀ ਬਣਦਾ ਸੀ। ਪਹਿਲਾਂ ਜੁੰਬਾ ਤੋਂ ਸ਼ੁਰੂ ਹੋਇਆ, ਸਾਰਿਆਂ ਨੂੰ ਪ੍ਰੈਕਟਿਸ ਹੋ ਰਹੀ ਹੈ, ਵਾਰਮ ਅਪ ਹੋ ਰਿਹਾ ਹੈ, ਢੋਲ ਵੱਜ ਰਹੇ ਨੇ, ਡੀਜੇ ਲੱਗਿਆ ਹੋਇਆ ਹੈ, ਮਾਹੌਲ ਬਣਿਆ ਹੋਇਆ, ਭੰਗੜੇ ਪੈ ਰਹੇ ਨੇ। ਇਹੋ ਜਿਹਾ ਮਾਹੌਲ ਅਸੀਂ ਕਦੇ ਵੀ ਪਹਿਲਾਂ ਸਰਹੰਦ 'ਚ ਨਹੀਂ ਦੇਖਿਆ। ਇਹ ਇੱਕ ਇਤਿਹਾਸ ਰਚਿਆ ਗਿਆ ਹੈ ਇੰਨੇ ਵੱਡੇ ਨੰਬਰ ਦੀ ਮੈਰਾਥਨ ਸਰਹੰਦ 'ਚ ਹੋਣ ਨਾਲ। ਇਸ ਮੈਰਾਥਨ 'ਚ ਜਿਹੜਾ ਸੀ, ਮਤਲਬ ਇੰਨਾ ਉਤਸ਼ਾਹ ਸੀ ਲੋਕਾਂ 'ਚ ਕਿ ਜੋ ਕਦੀ ਅਸੀਂ ਉਮੀਦ ਨਹੀਂ ਸੀ ਕੀਤੀ, ਉਸ ਤੋਂ ਵੱਧ ਸਭ ਕੁਝ ਹੋਇਆ। ਨਾ ਕੋਈ ਰਿਫਰੈਸ਼ਮੈਂਟ ਦੀ ਕਮੀ ਸੀ, ਨਾ ਕੋਈ ਪਾਣੀ ਦੀ ਕਮੀ ਸੀ, ਨਾ ਸਰਕਾਰ ਵੱਲੋਂ ਸਹਿਯੋਗ ਦੀ ਕੋਈ ਕਮੀ ਸੀ। ਇਹਦੇ 'ਚ ਮੈਂ ਹੁਣ ਜਿਹੜੇ ਸਾਡੇ ਲੋਕਾਂ ਨੇ ਸਹਿਯੋਗ ਕੀਤਾ, ਜਿਵੇਂ ਸਾਡੇ ਜਿਹੜੇ ਐਮਐਲਏ ਸਾਹਿਬ ਨੇ, ਐਮਐਲਏ ਸਾਹਿਬ ਨੇ ਪੂਰਾ ਸਹਿਯੋਗ ਦਿੱਤਾ, ਜ਼ਿਲ੍ਹਾ ਪ੍ਰਸ਼ਾਸਨ ਨੇ, ਡਿਪਟੀ ਕਮਿਸ਼ਨਰ ਨੇ ਔਰ ਉਹਨਾਂ ਦੇ ਜਿਹੜੇ 70 ਸਰਕਾਰੀ ਡਿਪਾਰਟਮੈਂਟ ਹੈ, ਉਹਨਾਂ ਨੇ ਸਾਨੂੰ ਬਹੁਤ ਹੈਲਪ ਕਰੀ। ਪੁਲਿਸ ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਸੈਨੇਟਰੀ ਡਿਪਾਰਟਮੈਂਟ ਨੇ ਇੰਨਾ ਜ਼ਿਆਦਾ ਧਿਆਨ ਰੱਖਿਆ, 60 ਤੋਂ 70 ਬੰਦੇ ਹਰ ਟਾਈਮ ਲੱਗੇ ਹੋਏ ਸੀ ਸਫਾਈ ਲਈ। ਸੜਕਾਂ ਐਵੇਂ ਚਮਕ ਰਹੀਆਂ ਸੀ ਜਿਹੜੀਆਂ ਅਸੀਂ ਕਦੀ, ਇੰਨੀ ਸਫਾਈ ਸੀ ਕਿ ਕਦੀ ਅਸੀਂ ਸੋਚ ਨਹੀਂ ਸੀ ਸਕਦੇ ਕਿ ਇੰਨੀ ਜ਼ਿਆਦਾ ਸਾਫ਼ ਰੋਡ ਹੋ ਸਕਦੀ ਹੈ। ਉਸ ਰੋਡ ਦੇ ਉੱਤੇ ਅਸੀਂ ਮਤਲਬ ਜਿਹੜੇ ਖੰਭੇ ਸੀ, ਉਹ ਵੀ ਚਮਕ ਰਹੇ ਸੀ। ਇਸ ਸਾਰੇ ਸਮਾਰੋਹ ਦੇ ਵਿੱਚ ਜਿਹੜੇ ਸਾਡੇ ਸਹਿਯੋਗੀ ਨੇ, ਸਭ ਤੋਂ ਪਹਿਲਾਂ ਮੈਂ ਨਾਮ ਲੈਣਾ ਚਾਹੂੰਗਾ ਬਾਬੂ ਜਗਦੀਸ਼ ਜਵੈਲਰਸ ਦਾ, ਜਿਹੜੀ ਸਰਹੰਦ ਦੀ ਸਭ ਤੋਂ ਪੁਰਾਣੀ ਜਵੈਲਰੀ ਦੀ ਸ਼ਾਪ ਹੈ। ਬਹੁਤ ਜ਼ਿਆਦਾ ਉਹਨਾਂ ਦਾ ਪਹਿਲੇ ਦਿਨ ਤੋਂ ਸਾਨੂੰ ਸਹਿਯੋਗ ਰਿਹਾ। ਪਹਿਲੇ ਦਿਨ ਤੋਂ ਵਿਸ਼ਾਲ ਵਰਮਾ ਜੀ ਔਰ ਜਗਦੀਸ਼ ਵਰਮਾ ਜੀ ਸਾਡੇ ਨਾਲ ਇਨਵੋਲਵਡ ਰਹੇ। ਬੀ ਟਾਊਨ ਵਾਲੇ ਜਿਹੜੇ ਮੁਕੇਸ਼ ਮਹਿੰਗੀ ਜੀ ਹੈ, ਉਹਨਾਂ ਨੇ ਸਾਡੇ ਨਾਲ ਪੂਰਾ ਸਹਿਯੋਗ ਕੀਤਾ। ਜਿਹੜਾ ਮਾਧਵ ਗਰੁੱਪ ਹੈ, ਉਹ ਵੀ ਸਾਡਾ ਸਹਿਯੋਗੀ ਰਿਹਾ। ਮਾਈਂਡ ਕੇਅਰ ਹਸਪੀਟਲ ਹੈ, ਉਹ ਡਾਕਟਰ ਸਾਹਿਬ ਨੇ ਵੀ ਪੂਰਾ ਸਹਿਯੋਗ ਦਿੱਤਾ, ਫੰਕਸ਼ਨ 'ਚ ਵੀ ਇਨਵੋਲਵਡ ਰਹੇ। ਪ੍ਰਦੀਪ ਮਲਹੋਤਰਾ ਜੀ, ਮਲਹੋਤਰਾ ਮੋਟਰਸ ਵਾਲਿਆਂ ਨੇ ਜਿਹੜਾ ਮਿਲਕ ਦਾ ਸਾਰਾ ਸਪਾਂਸਰਸ਼ਿਪ ਉਹਨਾਂ ਦੀ ਸਾਈਡ ਤੋਂ ਸੀ ਸਾਨੂੰ। ਮਤਲਬ ਕਿਸੇ ਵੀ ਜਗ੍ਹਾ ਤੇ ਐਸਾ ਮਹਿਸੂਸ ਹੀ ਨਹੀਂ ਹੋਇਆ ਕਿ ਤੁਸੀਂ ਇਕੱਲੇ ਹੋ। ਪੂਰਾ ਤਨ ਮਨ ਧਨ ਤੋਂ ਪੂਰੇ ਸਾਰੇ ਲੋਕਾਂ ਨੇ ਸਾਡਾ ਸਾਥ ਦਿੱਤਾ। ਤਾਂ ਮੈਂ ਅੰਤ ਵਿੱਚ ਆਪਣੇ ਔਰ ਜਿਹੜੇ ਇਸ ਪ੍ਰੋਜੈਕਟ ਦੇ ਚੇਅਰਮੈਨ ਹੈ ਸਤਪਾਲ ਗਰਗ ਜੀ ਔਰ ਆਪਣੀ ਪੂਰੀ ਟੀਮ ਦੇ ਬਿਹਾਫ ਤੇ ਸਾਰੇ ਸ਼ਹਿਰ ਵਾਸੀਆਂ ਦਾ ਔਰ ਸਾਡੇ ਜਿੰਨਾ ਪ੍ਰਸ਼ਾਸਨ, ਪੁਲਿਸ ਡਿਪਾਰਟਮੈਂਟ, ਸੈਨੇਟਰੀ ਡਿਪਾਰਟਮੈਂਟ, ਜਿੰਨੇ ਵੀ ਡਿਪਾਰਟਮੈਂਟਸ ਨੇ ਸਾਡਾ ਸਹਿਯੋਗ ਕੀਤਾ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਡਾਕਟਰ ਸਾਹਿਬ, ਜਿਹੜਾ ਤੁਸੀਂ ਪ੍ਰੋਗਰਾਮ ਕਰਾਇਆ, ਹੁਣ ਸਕਸੈਸ ਰਿਹਾ ਤੁਹਾਡਾ, ਤੇ ਅਗਲਾ ਪ੍ਰੋਗਰਾਮ ਵੀ ਤੁਸੀਂ ਕੋਈ ਨਾ ਕੋਈ ਕਰਵਾਉਣਾ ਜ਼ਰੂਰ ਕਰਾਉਣਾ ਚਾਹੋਗੇ, ਤੇ ਕਿੱਦਾਂ ਦਾ ਪ੍ਰੋਗਰਾਮ ਕੀ ਰੱਖੋਗੇ ਤੁਸੀਂ? ਕੋਈ ਬਣਾਇਆ ਪ੍ਰੋਗਰਾਮ ਤੁਸੀਂ?
ਦੇਖੋ, ਜਿਵੇਂ ਯੁੱਧ ਨਸ਼ਿਆਂ ਦੇ ਵਿਰੁੱਧ ਇਹ ਪ੍ਰੋਗਰਾਮ ਸੀਗਾ ਔਰ ਇਸ ਪ੍ਰੋਗਰਾਮ 'ਚ ਨਸ਼ਿਆਂ ਦੇ ਵਿਰੋਧ 'ਚ, ਜਿਵੇਂ ਗਰਗ ਸਾਹਿਬ ਨੇ ਦੱਸਿਆ, ਪਲੈਜ ਵੀ ਲਿੱਤੀ ਗਈ। ਅਸੀਂ ਇਹ ਸੋਚਿਆ ਵੀ ਅਸੀਂ ਹਰ ਸਾਲ ਮੈਰਾਥਨ ਕਰਾਵਾਂਗੇ ਔਰ ਹਰ ਸਾਲ ਇਹ ਨੰਬਰ ਵਧੂਗਾ, ਹਰ ਸਾਲ ਅਸੀਂ ਇਹਨੂੰ ਵੈਲ ਆਰਗੇਨਾਈਜ਼ ਕਰਾਂਗੇ। ਦੇਖੋ, ਐਡਾ ਵੱਡਾ ਪ੍ਰੋਗਰਾਮ ਹੁੰਦਾ, ਕੁਝ ਕਮੀਆਂ ਰਹਿ ਜਾਂਦੀਆਂ, ਕੁਝ ਚੀਜ਼ਾਂ ਤੁਹਾਡੇ ਹੱਥ 'ਚ ਨਹੀਂ ਹੁੰਦੀਆਂ, ਇਹੋ ਜਿਹੀਆਂ ਕੁਝ ਕਮੀਆਂ ਤੁਹਾਡੇ ਤੋਂ ਰਹਿ ਜਾਂਦੀਆਂ। ਉਹਨੂੰ ਅਸੀਂ ਤਹਿ ਦਿਲ ਤੋਂ ਐਕਸੈਪਟ ਕਰਦੇ ਹਾਂ ਔਰ ਅਸੀਂ ਅੱਗੇ ਨੂੰ ਇਹ ਅਸ਼ੋਰ ਵੀ ਕਰਦੇ ਹਾਂ ਵੀ ਹਰ ਸਾਲ ਅਸੀਂ ਇਹਨੂੰ ਇੰਪਰੂਵ ਕਰਾਂਗੇ ਔਰ ਜਿੰਨੀਆਂ ਕਮੀਆਂ ਨੇ ਅਸੀਂ ਨੋਟ ਕੀਤੀਆਂ ਹੋਈਆਂ ਨੇ, ਹਰ ਸਾਲ ਅਸੀਂ ਉਹਨਾਂ ਨੂੰ ਕਰੈਕਟ ਕਰਾਂਗੇ। Thank you very much.
Thank you very much.
ਬਸ ਠੀਕ ਹੈ ਜੀ।
ਮੈਂ ਕਰਤਾ ਲਾਈਵ।
ਕਰਤਾ, ਠੀਕ ਹੈ।
ਲਾਈਵ ਤੇ ਚੱਲ ਰਿਹਾ ਸੀ ਫਟਾਫਟ।
ਲਾਈਵ ਚੱਲ ਰਿਹਾ ਜੀ।
ਇਹਨਾਂ ਨੇ ਲਾਈਵ ਕਰਤਾ।